Bridal ਤੋਂ ਲੈ ਕੇ Casual ਤੱਕ ਦੇ ਸਾਰੇ ਐਮਬ੍ਰੋਇਡਰੀ ਵਾਲੇ ਪੀਸਸ, ਹੈਂਡਵਰਕ ਵਾਲੇ ਕਲੈਕਸ਼ਨਸ ਤੁਹਾਨੂੰ ਮਿਲਣਗੇ ਇਸੇ ਥਾਂ ਤੇ, ਇਸੇ ਕਾਊਂਟਰ ਤੇ। ਇਹ ਕਾਊਂਟਰ ਹੈ ਜੀ ਆਪਣਾ ਸੂਟ ਮਟੀਰੀਅਲ ਦਾ, ਜਿਹਦੇ ਨੂੰ ਸਿਰਫ ਔਰ ਸਿਰਫ ਸੂਟਾਂ ਦੇ ਕਲੈਕਸ਼ਨਸ ਮਿਲਦੇ ਨੇ। ਜੀ ਹਾਂ, ਬਾਕੀ ਇਸ ਤੋਂ ਇਲਾਵਾ ਆਪਣੇ ਕੋਲ 29 ਪਲੱਸ ਕਾਊਂਟਰਸ ਨੇ, ਉੱਥੇ ਮਿਲਣਗੇ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲੈਕਸ਼ਨ। ਤੇ ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਹੈਂਡਵਰਕ ਵਾਲੇ ਸੂਟ ਇਸ ਤਰ੍ਹਾਂ ਦੇ, ਜਿਵੇਂ ਕਿ ਆ ਇੱਥੇ ਰੱਖੇ ਹੋਏ ਨੇ ਕਾਫੀ ਪਿਆਰੇ ਜਿਹੇ, ਜਿਹੜੇ ਕਿ ਕੈਟਲੌਗ ਪੀਸਸ ਰਹਿਣ ਵਾਲੇ ਨੇ, ਇਹ ਸਾਰੇ ਤੁਹਾਨੂੰ ਮਿਲ ਜਾਣਗੇ। ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਨਵੇਂ ਕਲੈਕਸ਼ਨਸ ਦਿਖਾਉਣ ਵਾਲੀ ਹਾਂ, ਤੇ ਪਲੀਜ਼ ਵੀਡੀਓ ਦੇ ਐਂਡ ਤੱਕ ਜ਼ਰੂਰ ਤੋਂ ਬਣੇ ਰਹੋ, ਕਿਉਂਕਿ ਪੰਜਾਬ ਵਾਲੇ ਮੈਨੂੰ ਪਤਾ ਹੈ ਹਰ ਵੇਲੇ ਇੱਕ ਹੀ ਚੀਜ਼ ਦਾ ਵੇਟ ਕਰਦੇ ਨੇ, ਹੈਂਡਵਰਕ ਸੂਟਾਂ ਦਾ। ਤਾਂ ਆ ਜਾਓ ਫਿਰ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਪੰਜਾਬੀ ਸੂਟਾਂ ਬਾਰੇ। ਤੁਹਾਨੂੰ ਪਤਾ ਹੈ ਪੰਜਾਬੀ ਸੂਟਾਂ ਦੇ ਸਭ ਤੋਂ ਜ਼ਿਆਦਾ ਡਿਮਾਂਡ ਆਪਣੇ ਸਿਰਫ ਪੰਜਾਬ 'ਚ ਹੀ ਹੈਗੀ ਆ। ਐਵੇਂ ਨਹੀਂ ਕਹਿੰਦੇ ਕਿ ਸਿਰਫ ਪੰਜਾਬ 'ਚ, ਕਹਿਣਾ ਗਲਤ ਹੋ ਜਾਊ, ਨਹੀਂ ਆਪਣੇ ਹਰਿਆਣਾ 'ਚ ਵੀ ਚੱਲਦੇ ਨੇ, ਬਟ ਸ਼ੁਰੂ ਤਾਂ ਸਿਰਫ ਪੰਜਾਬ 'ਚ ਹੀ ਹੁੰਦਾ ਹੈ ਜੀ ਪੰਜਾਬੀ ਸੂਟ ਕਹਿਣਾ ਤਾਂ। ਹਾਂਜੀ ਬਿਲਕੁਲ, ਸਰਦਾਰੀ ਸੂਟਾਂ ਦਾ ਕਲੈਕਸ਼ਨ ਸਭ ਤੋਂ ਜ਼ਿਆਦਾ ਵਿਕਦਾ ਹੈ ਪੰਜਾਬ ਦੇ ਵਿੱਚ, ਫੇਮਸ ਹੀ ਉੱਥੋਂ ਹੀ ਹੋਇਆ ਹੈ ਜੀ। ਤੇ ਇਸੇ ਕਰਕੇ ਅੱਜ ਮੈਂ ਕੁਝ ਕਲੈਕਸ਼ਨਸ ਲੈ ਕੇ ਆਈ ਹਾਂ। ਕਾਫੀ ਸਾਰੇ ਲੋਕ ਕਹਿੰਦੇ ਕਿ ਜੀ ਹੁਣ ਵੈਡਿੰਗ ਸੀਜ਼ਨ ਆਊਗਾ, ਉਹਨਾਂ ਵਾਸਤੇ ਕੁਝ ਕਲੈਕਸ਼ਨ ਦਿਖਾ ਦਿਓ, ਕੁਝ ਕਾਟਨ ਦਾ ਦਿਖਾ ਦਿਓ, ਕਿਉਂਕਿ ਹਾਲੇ ਸਮਰ ਵੀ ਚੱਲ ਰਿਹਾ ਹੈ। ਮਤਲਬ ਸਾਰਾ ਮਿਕਸਅਪ ਕਲੈਕਸ਼ਨ ਜਿਸ ਨੂੰ ਵੀ ਚਾਹੀਦਾ ਹੋਵੇ ਤਾਂ ਅੱਜ ਲੈ ਕੇ ਆ ਚੁੱਕੇ ਹਾਂ ਜੀ ਸਾਰਾ ਮਿਕਸਅਪ ਕਲੈਕਸ਼ਨ। ਤਾਂ ਚਲੋ ਫਿਰ ਤੁਹਾਨੂੰ ਪਹਿਲਾਂ ਕੁਝ ਕਾਟਨ ਦੇ ਆਰਟੀਕਲ ਚੈੱਕ ਕਰਾ ਦਿੰਦੇ ਹਾਂ, ਜਿਵੇਂ ਕਿ ਆਹ ਵਾਲਾ ਆਰਟੀਕਲ ਦੇਖੋ, ਇਹ ਆਪਣਾ ਕਾਟਨ ਦਾ ਪੀਸ ਆਉਣ ਵਾਲਾ ਹੈ, ਬਹੁਤ ਪਿਆਰਾ ਜਿਹਾ ਪੀਸ ਹੈ। ਇਹਦੇ ਵਿੱਚ ਤੁਹਾਨੂੰ ਕਾਟਨ ਦੀ ਚੁੰਨੀ ਮਿਲੂਗੀ। ਤੁਹਾਨੂੰ ਪਤਾ ਹੈ ਕਾਟਨ ਦੇ ਵਿੱਚ ਮੇਰੇ ਕੋਲ ਹੋਰ ਵੀ ਬਹੁਤ ਸਾਰੇ ਆਰਟੀਕਲ ਹੈ, ਜਿਵੇਂ ਤੁਸੀਂ ਇੱਕ ਆਹ ਵਾਲਾ ਆਰਟੀਕਲ ਪ੍ਰਿੰਟ ਦੇ ਜਿਹੜਾ ਚੈੱਕ ਕਰ ਸਕਦੇ ਹੋ। ਪ੍ਰਿੰਟ ਦੇ ਨਾਲ ਨਾਲ ਜੇ ਤੁਹਾਨੂੰ ਚਾਹੀਦਾ ਹੋਵੇ ਕੁਝ ਹੈਂਡਵਰਕ ਦਾ ਟੱਚਅਪ ਤਾਂ ਤੁਸੀਂ ਆਹ ਵਾਲਾ ਆਰਟੀਕਲ ਵੀ ਵੇਖ ਸਕਦੇ ਹੋ, ਹੈਂਡਵਰਕ ਦੇ ਨਾਲ ਆਊਗਾ। ਇਹ ਤਾਂ ਆਪਣੇ ਕਾਟਨ ਬੇਸ ਆਰਟੀਕਲ ਨੇ। ਤੇ ਹਾਂ ਆਹ ਵੇਖੋ, ਇਹ ਤੁਸੀਂ ਵੇਖ ਰਹੇ ਹੋ ਨਾ, ਇਹ ਪੂਰੇ ਥਾਨ ਵਾਲੇ ਪੀਸ ਰਹਿਣ ਵਾਲੇ ਨੇ, ਇਹ ਵੀ ਕਾਟਨ ਦੇ ਨੇ। ਇਹਦੇ ਵਿੱਚ ਮੈਂਸ਼ਨ ਕੀਤਾ ਗਿਆ ਆਲਰੇਡੀ ਕਿ 35 ਮੀਟਰ ਦਾ ਪੀਸ ਆਉਣ ਵਾਲਾ ਹੈ, ਮਤਲਬ ਪੂਰਾ ਕੱਟ 35 ਮੀਟਰ ਦਾ ਆਊਗਾ ਇਹ। ਤਾਂ ਇਸ ਦੇ ਵਿੱਚ ਕੱਟ ਕਰਕੇ ਨਹੀਂ ਦੇ ਸਕਦੇ ਜੀ 15 ਮੀਟਰ ਦੇ ਦਿਓ, 20 ਮੀਟਰ ਦੇ ਦਿਓ, ਉਹ ਨਹੀਂ ਹੋ ਸਕਦਾ। ਪੂਰਾ ਥਾਨ ਦਾ ਥਾਨ ਹੀ ਆਊਗਾ ਜੀ, ਪੂਰਾ ਸੈੱਟ ਹੀ ਮਿਲੂਗਾ। ਚਲੋ ਤੁਹਾਨੂੰ ਕੁਝ ਫੈਂਸੀ ਆਰਟੀਕਲ ਦਿਖਾਉਂਦੇ ਹਾਂ ਹੁਣ ਬ੍ਰਾਈਡਲ ਵੇਅਰ ਟਾਈਪ ਦੇ, ਜਿਹੜੇ ਕਿ ਵਿਆਹਾਂ ਸ਼ਗਨਾਂ ਦੇ ਵੀ ਸਭ ਤੋਂ ਜ਼ਿਆਦਾ ਚੱਲਦੇ ਨੇ। ਆਹ ਵੇਖੋ, ਇਹ ਵੈਡਿੰਗ ਕਲੈਕਸ਼ਨ ਰਹਿਣ ਵਾਲਾ ਹੈ, ਚਿਨੋਨ ਫੈਬਰਿਕ ਆਊਗਾ ਜੀ, ਬਹੁਤ ਵਧੀਆ ਆਰਟੀਕਲ ਹੈ, ਕਲਰ ਬਹੁਤ ਸੋਹਣਾ ਹੈ, ਥ੍ਰੈਡ ਦਾ ਵਰਕ ਹੈ ਇਹਦੇ ਵਿੱਚ, ਨਾਲੇ ਚੁੰਨੀ ਮਿਲੂਗੀ ਤੁਹਾਨੂੰ ਇਹਦੇ ਵਿੱਚ ਪੂਰੀ ਹੈਵੀ ਐਮਬ੍ਰੋਇਡਰੀ ਵਾਲੀ ਤੇ ਨਾਲੇ ਥ੍ਰੈਡ ਵਰਕ ਵਾਲੀ। ਜੇ ਤੁਹਾਨੂੰ ਚਾਹੀਦਾ ਹੋਵੇ ਹੈਂਡ ਵਰਕ ਤਾਂ ਆ ਲਓ ਜੀ, ਫੈਂਡੀ ਫੈਬਰਿਕ ਦਾ ਹੈਂਡ ਵਰਕ ਵਾਲਾ ਪੀਸ ਆ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਪੀਸ ਹੈ। ਪੂਰੇ ਸੂਟ ਤੇ ਤੁਹਾਨੂੰ ਨਿੱਕੇ ਨਿੱਕੇ ਬੂਟਿਆਂ ਵਾਲਾ ਹੈਂਡ ਵਰਕ ਮਿਲੂਗਾ ਜੀ। ਨਾਲੇ ਇਹਦੇ ਵਿੱਚ ਆਪਣੇ ਕੋਲ ਕਲਰ ਨੇ 4 ਤੋਂ 5। ਜੇ ਗੱਲ ਕਰਾਂ ਇਹਦੀ ਚੁੰਨੀ ਦੀ, ਚੁੰਨੀ ਤੁਹਾਨੂੰ ਸੋਬਰ ਮਿਲ ਜਾਂਦੀ, ਚੁੰਨੀ 'ਤੇ ਜ਼ਿਆਦਾ ਵਰਕ ਨਹੀਂ ਆਉਣ ਵਾਲਾ, ਕਿਉਂਕਿ ਇਹ ਤੁਹਾਨੂੰ ਵੀ ਪਤਾ ਹੋਣਾ ਕਿ ਜਦੋਂ ਸੂਟ ਹੈਵੀ ਹੁੰਦਾ ਹੈ ਤਾਂ ਦੁਪੱਟਾ ਸੋਬਰ ਹੀ ਚੰਗਾ ਲੱਗਦਾ ਹੈ, ਫਿਰ ਲੁੱਕ ਨਹੀਂ ਆਉਂਦਾ ਨਹੀਂ ਤਾਂ। ਚਲੋ ਇੱਕ ਮਸਲੀਨ ਬੇਸ ਤੇ ਦਿਖਾ ਦਿੰਦੀ ਹਾਂ, ਆਹ ਚੈੱਕ ਕਰੋ, ਇਹ ਮੈਨੂੰ ਬਹੁਤ ਸੋਹਣਾ ਲੱਗ ਰਿਹਾ ਹੈ ਤੇ ਮੈਂ ਚਾਹੁੰਦਾ ਤੁਸੀਂ ਵੀ ਵੇਖੋ, ਤੁਹਾਨੂੰ ਵੀ ਸੋਹਣਾ ਲੱਗੂ। ਮਸਲੀਨ ਬੇਸ ਆਰਟੀਕਲ ਹੈ, ਪ੍ਰਿੰਟਡ ਹੈ, ਨਾਲੇ ਵਰਕ ਹੈ ਥ੍ਰੈਡ ਦਾ, ਉਹ ਵੀ ਤੁਸੀਂ ਵੇਖ ਸਕਦੇ ਹੋ, ਸਟੋਨ ਦਾ ਵੀ ਵਰਕ ਦਿੱਤਾ ਗਿਆ ਹੈ। ਨਾਲੇ ਜੇ ਬਾਰਡਰ ਦੀ ਗੱਲ ਕਰੀਏ ਤਾਂ ਬਾਰਡਰ ਵੀ ਚੈੱਕ ਕਰ ਸਕਦੇ ਹੋ, ਕੱਟ ਵਰਕ ਦਾ ਬਾਰਡਰ ਆਉਣ ਵਾਲਾ ਹੈ। ਤੇ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਾਟਮ ਤੇ ਚੁੰਨੀ। ਆ ਵੇਖੋ, ਚੁੰਨੀ ਤੇ ਵੀ ਤੁਹਾਨੂੰ ਬਾਰਡਰ ਮਿਲ ਜਾਂਦਾ ਹੈ ਪੂਰਾ, ਉਹ ਵੀ ਐਮਬ੍ਰੋਇਡਰੀ ਵਾਲਾ। ਚਲੋ ਇਹ ਤਾਂ ਆਪਣੀ ਗੱਲ ਹੋਈ ਜੀ ਕੁਝ ਮਸਲੀਨ ਬੇਸ ਤੇ, ਚਿਨੌਨ ਬੇਸ ਤੇ ਕੁਝ ਹੈਂਡਵਰਕ ਵੀ ਆਪਾਂ ਦੇਖੇ। ਮੇਰੇ ਕੋਲ ਨਾ ਕੁਝ ਹੋਰ ਵੀ ਸੈਂਪਲ ਪੀਸਸ ਨੇ ਜਿਹੜੇ ਕਿ ਮੈਂ ਰੱਖੇ ਹੋਏ ਨੇ। ਚਲੋ ਮੈਂ ਤੁਹਾਨੂੰ ਇੱਕ ਵਾਰੀ ਉਹ ਵੀ ਸੈਂਪਲ ਦਿਖਾ ਦਿੰਨੀ ਆ। ਆਓ ਮੇਰੇ ਨਾਲ ਆਓ, ਇਸ ਸਾਈਡ ਦਿਖਾਵਾਂਗੇ ਤੁਹਾਨੂੰ ਕਲੈਕਸ਼ਨ। ਆ ਵੇਖੋ, ਆ ਚੈੱਕ ਕਰੋ ਫਿਰ, ਹੈਂਡਵਰਕ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਪੂਰਾ ਹੈਂਡਵਰਕ ਦਾ ਆਰਟੀਕਲ ਹੈ। ਨਾਲੇ ਆ ਪਿੱਛੇ ਤੁਸੀਂ ਵੇਖ ਸਕਦੇ ਹੋ ਬਨਾਰਸੀ ਚੁੰਨੀ ਆਉਣ ਵਾਲੀ ਹੈ। ਤੇ ਇਹਦੇ ਵਿੱਚ ਤੁਹਾਨੂੰ ਪਤਾ ਹੈ ਆਪਣੇ ਕੋਲ ਹੋਰ ਵੀ ਕਲਰ ਡਿਜ਼ਾਈਨਸ ਨੇ, ਜਿਵੇਂ ਕਿ ਤੁਸੀਂ ਆਹ ਵਾਲਾ ਚੈੱਕ ਕਰ ਸਕਦੇ ਹੋ, ਇੱਕ ਆਫ ਵਾਈਟ ਕਲਰ ਦੇ ਵਿੱਚ। ਹਰ ਇੱਕ ਕਲਰ ਹੈ, ਹਰ ਇੱਕ ਡਿਜ਼ਾਈਨ ਹੈ, ਹਰ ਇੱਕ ਪੈਟਰਨਸ ਹੈ। ਬਟ ਧਿਆਨ ਰੱਖਿਓ ਕਿ ਜਿਹੜਾ ਵੀ ਕਲੈਕਸ਼ਨ ਲੈਣਾ ਚਾਹੁੰਦੇ ਹੋ ਉਹ ਪੂਰਾ ਸੈੱਟ ਟੂ ਸੈੱਟ ਮਿਲੂਗਾ, ਸਿੰਗਲ ਪੀਸ ਨਹੀਂ ਮਿਲੂਗਾ ਇੱਕ ਵੀ। ਜਿਹੜੇ ਕਹਿੰਦੇ ਨੇ ਮੈਡਮ ਜੀ ਇੱਕ ਸੈੱਟ ਦੇ ਦਿਓ, ਦੋ ਸੈੱਟ ਦੇ ਦਿਓ, ਨਹੀਂ ਦੇ ਸਕਦੇ ਜੀ। 25,000 ਦਾ ਘੱਟੋ ਘੱਟ ਆਰਡਰ ਹੋਣਾ ਹੀ ਚਾਹੀਦਾ ਹੈ, ਤਾਂ ਹੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਤਾਂ ਚਲੋ ਇੱਕ ਮੇਰਾ ਫੇਵਰੇਟ ਕਲਰ ਦਿਖਾ ਦਿੰਨੀ ਆ, ਬਲੈਕ ਕਲਰ। ਆਹ ਚੈੱਕ ਕਰੋ, ਬਲੈਕ ਕਲਰ ਦੀ ਡਿਮਾਂਡ ਜਿਹੜੀ ਸਭ ਤੋਂ ਜ਼ਿਆਦਾ ਰਹਿੰਦੀ ਹੈ। ਨਾਲੇ ਚੁੰਨੀ ਵੀ ਪੂਰੀ ਹੈਵੀ ਹੈ, ਆ ਵੇਖੋ ਪੂਰੀ ਚੁੰਨੀ ਤੇ ਵਰਕ ਆਉਣ ਵਾਲਾ ਹੈ, ਬਹੁਤ ਪਿਆਰਾ ਜਿਹਾ ਪੀਸ ਹੈ। ਤੇ ਤੁਸੀਂ ਇਹ ਵੀ ਲੈ ਸਕਦੇ ਹੋ। ਇਹਦੇ ਵਿੱਚ ਵੀ ਕੈਜੂਅਲ ਵੇਅਰ, ਪਾਰਟੀ ਵੇਅਰ ਸਾਰੇ ਕਲੈਕਸ਼ਨ ਲੱਗੇ ਹੋਏ ਨੇ। ਤਾਂ ਇਹ ਸਾਰੇ ਕਲੈਕਸ਼ਨ ਤੁਹਾਨੂੰ ਮਿਲ ਜਾਣਗੇ ਫੈਕਟਰੀ ਰੇਟਾਂ ਤੇ ਹੀ। ਜਿੰਨਾ ਵੀ ਕਲੈਕਸ਼ਨ ਲੈਣਾ ਚਾਹੋਗੇ ਸਾਰਾ ਇੱਕੋ ਰੇਂਜ ਦਾ ਨਹੀਂ ਹੈ, ਸਾਰਾ ਵੱਖਰੀ ਵੱਖਰੀ ਰੇਂਜ ਦਾ ਮਿਲੂਗਾ। 78 ਤੋਂ ਸਟਾਰਟਿੰਗ ਹੋ ਕੇ ਤੁਹਾਨੂੰ ਇਹ ਤਾਂ ਮਿਲ ਜਾਂਦੀ ਹੈ 2500 ਤੱਕ ਦੀ ਰੇਂਜ। ਘੱਟੋ ਘੱਟ ਹੀ ਆ, 2500 ਜ਼ਿਆਦਾ ਨਹੀਂ ਹੈਗੀ। ਆਪਣੇ 5000, 6000, 7000 ਰੁਪਏ ਚ ਮਿਲਦੇ ਨੇ ਸੂਟ। ਜੇ ਤੁਹਾਨੂੰ ਲੈਣੇ ਹੋਣ ਤਾਂ ਕੰਟੈਕਟ ਕਰ ਲਿਓ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਲੈਣ ਵਾਸਤੇ ਅਜਮੇਰਾ ਫੈਸ਼ਨ ਦੀ ਟੀਮ ਤੋਂ। ਆਨਲਾਈਨ ਪਰਚੇਸਿੰਗ ਵਾਸਤੇ ਵਿਜ਼ਿਟ ਕਰ ਲਿਓ। ਜੇ ਪਰਚੇਸਿੰਗ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਅਜਮੇਰਾ ਫੈਸ਼ਨ ਦਾ ਕੰਪਲੀਟ ਐਡਰੈਸ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਤੇ ਹਾਂ, ਇੱਕ ਚੀਜ਼ ਹੋਰ, ਜੇ ਤੁਸੀਂ ਆਪਣੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਤੁਸੀਂ ਬਹੁਤ ਸਾਰੇ ਪ੍ਰੋਡਕਟ ਦੇ ਵੀਡੀਓਜ਼ ਦੇਖਦੇ ਹੋ, ਕਿਉਂਕਿ ਮੇਰੇ ਕੋਲ ਬਹੁਤ ਸਾਰੇ ਕਲੈਕਸ਼ਨ ਹੈ ਜਿਹੜਾ ਕਿ ਮੈਂ ਤੁਹਾਨੂੰ ਹਰ ਵੇਲੇ ਚੇਂਜ ਕਰ ਕਰਕੇ ਦਿਖਾਉਂਦੀ ਰਹਿੰਦੀ ਹਾਂ। ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਧੰਨਵਾਦ।